ਜ਼ਫ਼ਰੀ ਖਾਨ ਤੇ ਅਮਰਿੰਦਰ ਗਿੱਲ ਦੀ ਮੁਲਾਕਾਤ ਹੋਈ ਏ। ਮੁਲਾਕਾਤ ਦੇ ਵਿੱਚ ਕੁਝ ਸਵਾਲ ਕੀਤੇ ਗਏ ਜ਼ਫ਼ਰੀ ਖਾਨ ਦੀ ਤਰਫੋਂ ਤੇ ਜਵਾਬ ਦਿੱਤਾ ਅਮਰਿੰਦਰ ਗਿੱਲ ਨੇ। ਤੇ ਕਿਸ ਤਰ੍ਹਾਂ ਦੇ ਸਵਾਲ ਹੋਏ, ਕਿਸ ਤਰ੍ਹਾਂ ਦੀ ਮੁਲਾਕਾਤ ਹੋਈ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੀ, ਤੇ ਕੀ ਗੱਲਬਾਤ ਹੋਈ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੀ ਆਪਸ 'ਚ, ਤੇ ਅੱਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਨੇ ਆ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੀ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਆਫਟਰ ਆਲ ਅਸੀਂ ਭਾਜੀ ਨੂੰ ਲੱਭ ਹੀ ਲਿਆ ਜੀ। ਦੇਖੋ ਕਿਹੜੇ ਜੰਗਲ 'ਚ ਭਾਜੀ ਡੇਰੇ ਲਾ ਕੇ ਬੈਠੇ ਨੇ। ਅੱਛਾ, ਵਿੱਚੋਂ ਹਲਕੇ ਜਿਹੇ ਮੇਰੇ ਫੈਨ ਵੀ ਨੇ ਤੇ ਮੇਰੀ ਗੱਲ ਤੇ ਹੱਸਦੇ ਬਹੁਤਾ ਨੇ। ਅਸਲਾਮ ਅਲੈਕੁਮ ਭਾਜੀ।
ਕਿੱਦਾਂ ਭਾਜੀ?
ਵਧੀਆ ਜੀ, ਖਾਣਾ ਖਾ ਲਿਆ ਸੀ ਤੇ
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਸਭ ਤੋਂ ਜ਼ਿਆਦਾ ਮੁਬਾਰਕ ਤੁਹਾਨੂੰ ਭਾਜੀ ਕਿ ਤੁਸੀਂ, ਨਾਜ਼ਰੀਨ, ਇਸ ਫਿਲਮ ਵਾਸਤੇ ਭਾਜੀ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਬੜੇ ਇੰਟਰਵਿਊ 'ਚ ਗੱਲ ਕਹੀ ਕਿ ਮੈਂ ਵੀ ਇਸ ਫਿਲਮ ਦੇ ਵਿੱਚ ਮਹੀਨਾ ਡੇਢ ਮਹੀਨਾ ਮਤਲਬ ਪਹਿਲੇ ਹੀ ਆ ਗਿਆ ਸੀ। ਹਾਲੀ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ। ਰੋਜ਼ ਭਾਜੀ ਨੇ ਸਕ੍ਰਿਪਟ ਮਤਲਬ ਡਿਸਕਸ ਕਰਨਾ, ਫਿਰ ਉਸ ਤੋਂ ਬਾਅਦ ਸਾਰਾ ਜਿਹੜਾ ਫਿਲਮ ਦਾ ਕਰੂ ਸੀ ਉਹ ਸਾਰਾ ਹਾਲੀਵੁੱਡ ਤੋਂ ਭਾਜੀ ਨੇ ਲਿਆ। ਤੇ ਭਾਈ, ਤੁਹਾਨੂੰ ਉਮੀਦ ਸੀ ਕਿ ਸਾਡੀ ਫਿਲਮ ਮਾਸ਼ਾਅੱਲਾ ਇੰਜ ਅੱਛੀ ਜਾਏਗੀ? ਤੁਸੀਂ ਇੱਕ ਰਿਸਕ ਲਿਆ ਹੈ, ਬੜਾ ਬੜਾ ਹਾਰਡ ਜਿਹਾ ਸਬਜੈਕਟ ਹੈਗਾ ਸਾਡੀ ਫਿਲਮ ਦਾ।
ਨਹੀਂ, ਉਮੀਦ ਤੇ ਸੀ,
ਉਮੀਦ ਹੈ ਸੀ ਤੁਹਾਨੂੰ ਤੇ ਉਹ ਤੁਹਾਡੀ
ਪਰ ਉਹ ਕਈ ਵਾਰੀ ਗੱਲਾਂ ਕਈ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਵੈਸੇ ਵੀ ਕਰਨੀਆਂ ਜ਼ਰੂਰੀ ਹੁੰਦੀਆਂ, ਜਿਹੜੀਆਂ ਕਮਰਸ਼ੀਅਲ ਫਿਲਮਾਂ ਦੇ ਆਪਾਂ ਕਰਦੇ ਰਹਿੰਦੇ ਹਾਂ। ਤੇ ਮੈਸੇਜ ਜਿਹੜਾ
ਨਹੀਂ, ਤੁਹਾਨੂੰ ਪਤਾ ਇਸ ਫਿਲਮ ਦੇ ਇਸ ਜਿਹੜੀ ਇਹ ਫਿਲਮ ਹੈ, ਮੈਂ ਭੈਣ ਤੇ ਭਰਾਓ, ਮਤਲਬ ਕੋਈ ਇਹ ਨਹੀਂ ਕਿ ਮੈਂ ਕੋਈ ਇੰਟਰਵਿਊ ਨਹੀਂ ਭਾਜੀ ਦਾ ਕਰ ਰਿਹਾ, ਜਸਟ ਵੈਸੇ ਹੀ ਮੈਂ ਚੂੰਕਿ ਘਰੋਂ ਨਿਕਲਿਆ, ਚਾਏ ਸੀ ਸਾਡੀ, ਮੁੜ ਕੇ ਮੈਂ ਪਾਕਿਸਤਾਨ ਚੱਲ ਜਾਣਾ, ਭਾਜੀ ਨੇ ਕੈਨੇਡਾ ਚੱਲ ਜਾਣਾ, ਤੇ ਕੁਛ ਵੈਸੇ ਹੀ ਭਾਜੀ ਨੂੰ। ਤੇ ਤੁਸੀਂ ਜਿੱਥੇ ਤੱਕ ਮੈਂ ਤੁਹਾਨੂੰ ਵੇਖਿਆ, ਤੁਸੀਂ ਆਪ ਤੇ ਦਾਰੂ ਸ਼ਾਰੂ ਪੀਂਦੇ ਨਹੀਂ ਹੈਗੇ ਤੇ ਤੁਸੀਂ ਫਿਲਮ ਦਾ ਨਾਂ ਰੱਖਿਆ ਦਾਰੂ ਨਾ ਪੀਤਾ ਹੋਵੇ।
ਬਸ ਇਸੇ ਕਰਕੇ ਤੁਸੀਂ ਜੜ ਲੱਭ ਲਈ ਤੁਸੀਂ ਬਸ। ਪਰ ਇਹ ਆ ਕਿ ਮੈਨੂੰ ਭਾਈ ਇੰਨੇ ਅੱਜ ਤੱਕ ਕਿਸੇ ਫਿਲਮ ਦੇ ਇੰਨੇ ਜ਼ਿਆਦਾ ਮੈਸੇਜ, ਇੰਨੇ ਜ਼ਿਆਦਾ, ਇੰਨੇ ਟੱਚਿੰਗ, ਇੰਨੇ ਇਮੋਸ਼ਨਲ ਮੈਸੇਜ ਲੋਕਾਂ ਦੇ ਆਏ ਆ ਨਾ, ਮਤਲਬ ਮੈਂ
ਮੈਂ ਸੱਚੀ ਮੁੱਚੀ ਫਿਲਮ ਵੇਖ ਕੇ ਆਪ ਵੀ ਰੋਇਆ ਵਾਂ, ਖਾਸ ਕਰਕੇ ਉਹ ਸੀਨ ਦੇ ਵਿੱਚ ਜਦੋਂ ਤੁਸੀਂ ਸੁੱਤੇ ਉੱਠਦੇ ਹੋ ਤੇ ਉਹਨੂੰ ਵੇਖਦੇ ਹੋ ਨਾ ਬੇਟੀ ਨੂੰ, ਤੇ ਜਦੋਂ ਹੌਲੀ ਹੌਲੀ ਤੁਸੀਂ ਇੰਜ ਕਰਕੇ ਤੇ ਇੰਜ ਕਰਕੇ ਜਦੋਂ ਇੰਜ ਲੱਗਦੇ ਹੋ ਤੇ ਮਤਲਬ ਐਡਾ ਲਾਚਾਰ ਜਿਹਾ ਪਿਓ ਲੱਗਾ, ਕਹਿੰਦਾ ਪੀਜ਼ਾ ਮੰਗਾਵਾਂ ਤੇਰੇ ਲਈ, ਇਹ ਮੰਗਾਵਾਂ, ਯਾਨੀ ਕਿ ਉਹਨੂੰ ਲੱਗਾ ਕਿ ਮੈਂ ਕੋਈ ਗਲਤ ਕੀਤਾ ਤੇ ਉਹ ਕਹਿ ਨਹੀਂ ਰਿਹਾ, ਲੇਕਿਨ ਤੁਹਾਡੇ ਐਕਸਪ੍ਰੈਸ਼ਨ, ਤੁਹਾਡਾ ਉਹ ਜਿਹੜੇ ਗੈਟਅਪ, ਤੁਹਾਡੇ ਬੋਲਣ ਦਾ ਸਟਾਈਲ ਫਿਲਮ ਦੇ ਵਿੱਚ ਮੇਰੇ ਤੇ ਭੈਣ ਤੇ ਭਰਾ ਅੱਖਾਂ 'ਚ ਪਾਣੀ ਆ ਗਿਆ ਸੀ।
ਹਮ, ਤੁਸੀਂ ਡਰਾਈ ਨਾ ਜਾਓ, ਲੋਕਾਂ ਨੇ ਜਾਣਾ ਨਹੀਂ ਵੀ ਪਤਾ ਨਹੀਂ।
ਨਹੀਂ ਨਹੀਂ ਨਹੀਂ, ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ ਨਾਲ ਜ਼ਫ਼ਰੀ ਖਾਨ ਨੇ, ਫਿਰ ਪਹੁੰਚ ਜਾਣਗੇ।
ਆਹੀ ਗੱਲ ਹੀ।
ਇਹ ਗੱਲ ਠੀਕ ਹੈ।
ਨਹੀਂ ਤੇ ਭਾਜੀ, ਮਤਲਬ ਇਹ ਸਕ੍ਰਿਪਟ ਤੁਸੀਂ ਕੋਈ ਸੋਚਿਆ ਸੀ ਇਹਦਾ ਪਹਿਲੇ ਜਾਂ ਕੋਈ ਪਲਾਨ ਸੀ ਜਾਂ ਤੁਹਾਡੇ ਜ਼ਿਹਨ 'ਚ ਸੀ ਕਿ ਜਾਂ ਕਿਸੇ ਨੂੰ ਕੋਈ ਦੇਖਿਆ ਸੀ ਤੁਸੀਂ ਕਿ ਮੈਂ ਇੰਜ ਕਰਾਂਗਾ?
ਨਹੀਂ, ਬ- ਦੇਖੀਆਂ ਤੇ ਇਹ ਚੀਜ਼ਾਂ ਬਚਪਨ ਤੋਂ ਹੀ ਆ, ਛੋਟੇ ਹੁੰਦਿਆਂ ਤੋਂ ਦੇਖਦੇ ਆਏ ਆ, ਬਟ ਇਹ ਪੂਰੀ ਟੀਮ ਦੇ ਹੀ ਸਾਰਿਆਂ ਨੇ ਰਲ ਮਿਲ ਕੇ ਹੀ ਇਹਨੂੰ ਤਿਆਰ ਕੀਤਾ।
ਬਿਲਕੁਲ ਠੀਕ ਹੈ।
ਸਾਰਿਆਂ ਦਾ ਜੁਆਇੰਟ ਹੀ ਡਿਸੀਜਨ ਸੀਗਾ ਪੂਰੀ ਟੀਮ ਦਾ।
ਨਹੀਂ ਤੇ ਤੁਸੀਂ ਜ਼ਫ਼ਰੀ ਖਾਨ ਕੋਲੋਂ ਐਡਾ ਸੀਰੀਅਸ ਜਿਹਾ ਰੋਲ ਕਰਾਤਾ ਹੈ। ਤੁਹਾਨੂੰ ਪਤਾ ਮੈਨੂੰ ਲੋਕੀ ਇੰਨਾ ਪਿਆਰ ਕਰ ਰਹੇ ਨੇ, ਮਤਲਬ ਮੈਨੂੰ ਲੋਕੀ ਜਿਹੜੇ ਨਾ ਕਿ ਉਹ ਕਿਸੇ ਹੋਰ ਨਜ਼ਰਾਂ ਨਾਲ ਵੇਖਣ ਲੱਗ ਪਏ। ਮੈਂ ਸਹੀ ਕਹਿ ਰਿਹਾ ਭਾਜੀ?
ਹਾਂਜੀ ਹਾਂਜੀ, ਨਹੀਂ ਹੈਗਾ ਤੇ ਮੈਨੂੰ ਪਤਾ, ਜਦੋਂ ਆਪਾਂ ਸ਼ੁਰੂ ਵਿੱਚ ਡਿਸਕਸ ਕਰਦੇ ਸੀ, ਤੁਹਾਨੂੰ ਵੀ ਥੋੜਾ ਜਿਹਾ ਲੱਗਦਾ ਸੀ ਕਿ ਇਹ ਅ,
ਹਾਂਜੀ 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 ਬਿਲਕੁਲ। ਨਹੀਂ, ਮੈਂ ਮੈਨੂੰ ਭਾਜੀ ਦੇ ਜਿਹੜਾ ਕੋਟ ਪਵਾਇਆ ਨਾ, ਤੇ ਮੈਂ ਕਿਹਾ ਭਾਜੀ, ਮੈਨੂੰ ਜਦੋਂ ਕੋਟ ਮੈਂ ਪਾਇਆ ਤੇ ਮੈਂ ਹੋਟਲ ਜਾ ਕੇ ਤੇ ਸ਼ੰਮੀ ਏ ਭਾਜੀ ਦਾ ਮਤਲਬ ਨਾਲ ਜਿਹੜਾ ਮੁੰਡਾ ਸਾਰੇ ਕੰਮ ਕਰਦਾ, ਮੈਂ ਉਹਨੂੰ ਫੋਨ ਕਰਕੇ ਮੈਂ ਕਿਹਾ ਯਾਰ ਕਿਹੜੇ ਪਾਗਲਾਂ ਵਾਲੇ ਕੱਪੜੇ ਪਵਾ ਰਹੇ ਹੋ ਮੈਨੂੰ ਫਲਾਣਾ। ਕਹਿੰਦਾ ਭਾਜੀ ਤੁਸੀਂ ਕਹਾਣੀ ਤੇ ਵੇਖੋ, ਉਹਦਾ ਸਕ੍ਰਿਪਟ ਕੀ ਉਹਦਾ। ਤੇ ਜਿਵੇਂ ਜਿਵੇਂ ਭੈਣ ਤੇ ਭਰਾਓ ਡਾਇਲੌਗ ਚੱਲੇ, ਸੀਨ ਚੱਲੇ, ਤੇ ਮੈਨੂੰ ਲੱਗਣਾ ਸ਼ੁਰੂ ਹੋ ਗਿਆ ਕਿ ਹਾਂ ਇਹ ਇੱਕ ਕਰੈਕਟਰ ਸੀ, ਇਹ ਇੱਕ ਕਰੈਕਟਰ ਸੀ, ਇੱਕ ਮਤਲਬ ਮਿਹਨਤੀ ਜਾਂ ਉਸ ਪਿਓ ਦਾ ਕਰੈਕਟਰ ਸੀ ਜਿਹੜਾ ਆਪਣੇ ਬੱਚੇ ਬੀਵੀ ਲਈ ਹੀ ਸਾਰਾ ਕੁਝ ਕਰਦਾ।
ਹਾਂਜੀ ਹਾਂਜੀ ਹਾਂ, ਸਾਰਾ ਕੁਝ ਕਰਦਾ, ਹਾਂਜੀ।
ਲੇਕਿਨ ਜਿਹੜੀ ਤੁਸੀਂ ਫਿਲਮ 'ਚ ਆਇਆ ਕਰ, ਹਾਂ ਅੱਛਾ, ਇਹ ਪੂਰੀ ਸ਼ੂਟਿੰਗ 'ਚ ਮੈਨੂੰ ਇਹੀ ਕਹਿ ਰਿਹਾ ਜੀ।
ਹੀਰੋ ਤੇ ਭਾਈ ਤੁਸੀਂ ਜੇ ਫਿਲਮ ਦੇ, ਮੈਂ ਇਹਦੇ ਵਿੱਚ ਬਸ। ਗੱਲ ਵੀ ਸਹੀ ਆ, ਦੇਖ ਲਓ।
ਨਹੀਂ ਨਹੀਂ ਨਹੀਂ, ਫਿਲਮ ਦਾ ਹੀਰੋ ਅਮਰਿੰਦਰ ਗਿੱਲ ਹੀ ਏ।
ਨਹੀਂ ਨਹੀਂ ਨਹੀਂ, ਮੈਂ ਵਿਲਨ ਆ।
ਮੈਂ ਮੈਂ ਨਹੀਂ, ਮੈਂ ਸੈਕੰਡ ਹੀਰੋ ਹਾਂ ਭਾਜੀ, ਮੈਂ ਸੈਕੰਡ ਹੀਰੋ ਹਾਂ। ਤੇ ਭਾਜੀ ਵਿੱਚ ਜ਼ਾਹਿਰ ਹੈ ਭਾਜੀ ਇੱਕ ਸੁਪਰਸਟਾਰ ਨੇ ਜੀ, ਲੇਕਿਨ ਮੈਂ ਕਹਿੰਦਾ ਕਿ ਐਡਾ ਨਫੀਸ ਤੇ ਐਡਾ ਪਿਆਰਾ, ਐਡਾ ਸੋਹਣਾ।
ਬਸ ਭਾਈ ਬਸ, ਕੋਈ ਚਾਹ ਕੌਫੀ ਕੋਈ?
ਨਹੀਂ, ਕਾਫੀ ਮੇਰੇ ਵਾਸਤੇ ਆਈ ਸੀ, ਉਹ ਬਹੁਤ ਹੀ ਹਾਰਡ ਸੀ।
ਅੱਛਾ,
ਭਾਜੀ ਚੂੰਕਿ ਹਾਰਡ ਪੀਂਦੇ ਨੇ ਤੇ ਮੈਂ ਉਹਨੂੰ ਕਿਹਾ ਥੋੜਾ ਦੁੱਧ ਪਾ ਕੇ ਲਿਆ। ਭਾਜੀ ਸਾਡੀਆਂ ਦੁਆਵਾਂ ਅਗਲੀ ਲਾਈਫ ਵਾਸਤੇ ਵੀ ਤੁਹਾਡੇ ਵਾਸਤੇ, ਪੂਰੇ Pakistan ਦੀਆਂ ਦੁਆਵਾਂ ਤੇ ਪੂਰੀ ਦੁਨੀਆ 'ਚ ਦੁਆਵਾਂ, ਯਾਨੀ ਕਿ ਪਾਕਿਸਤਾਨ ਦੇ ਵਿੱਚ ਵੀ ਲੋਕ ਤੁਹਾਨੂੰ ਯਕੀਨ ਕਰੋ ਇੰਨਾ ਪਿਆਰ ਕਰਦੇ ਨੇ, ਇੰਨਾ ਪਸੰਦ ਕਰਦੇ ਨੇ, ਯਾਨੀ ਕਿ ਤੁਸੀਂ ਸੋਚ ਨਹੀਂ ਸਕਦੇ।
thank you ਭਾਜੀ, thank thank you ਜੀ। ਹਾਂਜੀ,
ਮੈਂ ਕਹਿੰਦਾ ਕਿ ਬੜੇ ਐਕਟਰ ਨੇ ਜਿਹਨਾਂ ਦੀਆਂ ਫਿਲਮਾਂ ਹਰ ਚੀਜ਼ ਚੱਲਦੀ ਏ, ਹੋ ਸਕਦਾ ਕਈਆਂ ਐਕਟਰਾਂ, ਸਾਰੇ ਐਕਟਰ ਬਹੁਤ ਅੱਛੇ ਨੇ, ਲੇਕਿਨ ਜਿੱਥੇ ਤੱਕ ਮੈਂ ਵੇਖਿਆ ਨਾ, ਤੁਹਾਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਸਾਰਿਆਂ ਦਾ ਬਹੁਤ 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 thank you.
ਕਿਉਂਕਿ ਮੈਂ ਜਿੰਨਾ ਲੋਕਾਂ ਨੂੰ ਮਿਲਿਆ, ਕੋਈ ਤੁਹਾਨੂੰ ਸ਼ਾਹਰੁਖ ਖਾਨ ਕਹੀ ਜਾਂਦਾ, ਕੋਈ ਤੁਹਾਨੂੰ ਆਮਰ ਖਾਨ ਕਹੀ ਜਾਂਦਾ, ਕੋਈ ਤੁਹਾਨੂੰ ਸਲਮਾਨ ਖਾਨ ਕਹੀ ਜਾਂਦਾ।
ਓਹੋ ਓਹੋ।
ਨਹੀਂ, ਪੇਮੈਂਟ ਤੇ ਮੇਰੀ ਕਲੀਅਰ ਹੈ ਫਿਲਮ ਦੀ, ਪਤਾ ਨਹੀਂ ਹੁਣ ਮੈਂ ਕੀ ਲੈਣਾ ਚਾਹ ਰਿਹਾ ਇਹਨਾਂ ਕੋਲੋਂ। ਭਾਈ ਮੇਰੇ ਚੈਨਲ ਦੇ ਬਾਰੇ, ਜ਼ਫ਼ਰੀ ਖਾਨ ਜ਼ੈਡ ਕੇ ਪੀ।
ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ thank you, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਭਾਈ ਦਾ ਚੈਨਲ, ਸਾਰੇ ਕਰੋ ਸਬਸਕ੍ਰਾਈਬ, ਤੇ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਹੈ।
ਆਉਂਦੀਆਂ ਰਹਿਣਗੀਆਂ, ਨਾਲੇ
ਤੇ ਜਿਨ੍ਹਾਂ ਨੇ ਮੂਵੀ ਨਹੀਂ ਦੇਖੀ, ਉਹ ਜ਼ਰੂਰ ਥੀਏਟਰ 'ਚ ਜਾ ਕੇ ਦੇਖੋ, ਤੇ ਜਿਨ੍ਹਾਂ ਨੇ ਦੇਖੀ ਆ ਉਹਨਾਂ ਦਾ ਬਹੁਤ ਬਹੁਤ thank you.
ਜ਼ਰੂਰ ਜਾ ਕੇ ਮੂਵੀ ਦੇਖਣ।
ਬਹੁਤ ਸ਼ੁਕਰੀਆ ਜੀ, thank you very much. ਬਾਕੀ ਦਾ ਵਲੌਗ ਸਾਡਾ ਕੰਟੀਨਿਊ ਰਹੇਗਾ। ਭਾਜੀ ਨੂੰ ਬੜੀ ਮੁਸ਼ਕਲ ਅਹ, ਮਤਲਬ ਮੈਂ ਬਿਠਾਇਆ ਕਿਉਂਕਿ ਇਹ ਨਿਕਲ ਰਹੇ ਸਨ, ਮੈਂ ਕਿਹਾ ਬਸ ਦੋ ਗੱਲਾਂ ਕਰ ਲਈ। ਓਕੇ ਭਾਜੀ, thank you very much. ਤੁਸੀਂ ਪਾਕਿਸਤਾਨ ਨੂੰ ਕੋਈ ਮੈਸੇਜ ਜਾਂ ਪੂਰੀ ਦੁਨੀਆ ਜਿਹੜੇ ਜਿਹੜੇ ਤੁਹਾਡੇ ਫੈਨ ਨੇ?
ਬਸ thank you ਜੀ ਸਾਰਿਆਂ ਨੂੰ, ਜਿੱਥੇ ਜਿੱਥੇ ਬੰਦੇ ਬੈਠੇ ਆਪਣੇ ਪੰਜਾਬੀ, ਸਾਰਿਆਂ ਨੂੰ ਬਹੁਤ ਬਹੁਤ thank you ਸਾਰਿਆਂ ਦਾ। ਹੱਸਦੇ ਵਸਦੇ ਰਹੋ, ਰੱਬ ਰਾਖਾ।
ਰੱਬ ਰਾਖਾ ਜੀ। ਲੋ ਜੀ ਭੈਣੋ ਤੇ ਭਰਾਓ, ਭਾਜੀ ਨਾਲ ਚਾਹ ਵੀ ਪੀ ਲਈ ਤੇ ਗੱਪਸ਼ਪ ਵੀ ਹੋ ਗਈ, ਕਿਉਂਕਿ ਅੱਜ ਅਲਵਿਦਾਈ ਅ, ਚਾਹ ਸੀ ਸਾਡੀ। ਕਾਫੀ ਦੇਰ ਤੋਂ ਅਸੀਂ ਇਕੱਠੇ ਸੀ ਤੇ ਮੈਂ ਹੁਣ ਅਮਰੀਕਾ ਚ ਹਾਂ ਤੇ ਉਹ ਮੈਨੂੰ ਮਿਲਣ ਵਾਸਤੇ ਆਏ ਸਨ ਤੇ ਹੁਣ ਵਾਪਸ ਚਲੇ ਗਏ ਨੇ ਕੈਨੇਡਾ। ਅਸੀਂ ਵੀ ਇਨਸ਼ਾਅੱਲਾ ਇੱਕ ਦੋ ਦਿਨ ਬਾਅਦ ਅਸੀਂ ਵੀ ਫਿਰ ਨਿਕਲ ਜਾਂਗੇ। ਆਪਣੀਆਂ ਬਹੁਤ ਸਾਰੀਆਂ ਦੁਆਵਾਂ ਯਾਦ ਰੱਖਣਾ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਜ਼ਫ਼ਰੀ ਖਾਨ ਤੇ ਅਮਰਿੰਦਰ ਗਿੱਲ ਨੇ ਫਿਲਮ ਬਣਾਈ ਏ ਦਾਰੂ ਨਾ ਪੀਂਦੇ ਹੋਏ ਹੋਈਏ ਤੇ ਬੜੀ ਜ਼ਬਰਦਸਤ ਫਿਲਮ ਹੈ, ਬੜਾ ਪਿਆਰ ਮਿਲਣ ਡਿਆ, ਬੜੀ ਜ਼ਬਰਦਸਤ ਹਿੱਟ ਫਿਲਮ ਜਾ ਰਹੀ ਹੈ ਲਹਿੰਦੇ ਪੰਜਾਬ 'ਚ, ਚੜ੍ਹਦੇ ਪੰਜਾਬ 'ਚ, ਦੁਨੀਆ ਭਰ 'ਚ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਜਿੱਥੇ ਜਿੱਥੇ ਪੰਜਾਬੀ ਪਿਆਰ ਕਰਦੇ ਨੇ, ਉਹ ਇਸ ਫਿਲਮ ਨੂੰ ਦੇਖ ਰਹੇ ਨੇ, ਫਿਲਮ ਨੂੰ ਪਿਆਰ ਕਰ ਰਹੇ ਨੇ। ਇਹਨਾਂ ਦੇ ਕਰੈਕਟਰ ਨੂੰ ਦੇਖ ਕੇ ਯਕੀਨ ਜਾਣੋ ਕਿ ਲੱਗਦਾ ਹੈ ਵਾਕਈ ਕੋਈ ਫਿਲਮ ਬਣੀ ਹੈ। ਕਹਿੰਦਾ ਹੈ ਕਿ ਰਿਸਕ ਲਿਆ ਸੀ, ਉਮੀਦ ਸੀ, ਲੇਕਿਨ ਜਿੰਨੇ ਮੈਸੇਜ ਆਏ ਨੇ, ਜਿੰਨੀਆਂ ਕਾਲਾਂ ਆਈਆਂ ਨੇ ਇਸ ਫਿਲਮ ਨੂੰ ਲੈ ਕੇ, ਹੈਰਾਨ ਕਰ ਦਿੱਤਾ ਇਸ ਫਿਲਮ ਨੇ ਤੇ ਬਹੁਤ ਹੀ ਜ਼ਿਆਦਾ ਪਿਆਰ ਤੇ ਮੁਹੱਬਤ ਮਿਲੀ ਇਸ ਫਿਲਮ ਤੋਂ। ਜ਼ਫ਼ਰੀ ਖਾਨ ਜਿਹੜਾ ਹਰ ਵੇਲੇ ਬੰਦਿਆਂ ਨੂੰ ਹਸਾਉਂਦਾ ਹੈ, ਉਹ ਇਸ ਫਿਲਮ ਦੇ ਵਿੱਚ ਇੱਕ ਸੀਰੀਅਸ ਬਾਪ ਦਾ ਰੋਲ ਅਦਾ ਕਰ ਰਿਹਾ, ਜਿਹੜਾ ਆਪਣੀ ਫੈਮਿਲੀ ਵਾਸਤੇ ਹਰ ਲਮਹਾ ਮਿਹਨਤ ਕਰਦਾ ਹੈ, ਹਰ ਪਾਸੇ ਮਿਹਨਤ ਕਰਦਾ ਹੈ। ਤੇ ਫਿਲਮ ਦੀ ਸਟੋਰੀ ਬੜੀ ਕਮਾਲ ਦੀ ਹੈ, ਬੜੀ ਜ਼ਬਰਦਸਤ ਹੈ, ਬੜੀ ਘੈਂਟ ਹੈ, ਜ਼ਰੂਰ ਜਾ ਕੇ ਦੇਖੋ। ਤੇ ਅਗਰ ਤੁਸੀਂ ਦੇਖ ਲਈ ਹੈ ਤੇ ਤੁਹਾਨੂੰ ਫਿਲਮ ਕੈਸੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਹੁਤ ਸ਼ੁਕਰੀਆ।